ਸੋ ਅੱਜ part 2 ਆ, ਸੋ part 2 ਦੇ ਵਿੱਚ ਆਪਾਂ ਵੇਖ ਰਹੇ ਹਾਂ। ਸੋ ਗਲੀਆਂ 'ਚ ਹੁੰਦਾ ਹੈ ਨਗਰ ਕੀਰਤਨ ਪਿੰਡ ਗਾੜਾ ਪਛਾੜਾ ਦੀਆਂ ਗਲੀਆਂ 'ਚੋਂ। ਸੋ ਜਿਹੜੀ ਆ ਸ੍ਰੀ ਗੁਰੂ ਅਰਜਨ ਦੇਵ ਜੀ ਚਰਨ ਛੋਹ ਪ੍ਰਾਪਤ ਧਰਤੀ ਆ। ਸੋ ਆਪਾਂ ਵੇਖਦੇ ਹਾਂ। ਸੋ ਸੰਗਤਾਂ ਦਾ ਪਿਆਰ ਔਰ ਕਿਸ ਤਰ੍ਹਾਂ ਸੰਗਤਾਂ ਜਿਹੜੀਆਂ ਉਹ ਠੰਡ ਵਿੱਚ ਪੈਦਲ ਤੁਰ ਕੇ ਪਾਲਕੀ ਸਾਹਿਬ ਦੀ ਸੇਵਾ ਕਰ ਰਹੇ ਹਨ। ਸੋ ਆਪਾਂ ਚੱਲਦੇ ਹਾਂ ਅੱਗੇ, ਕਰਦੇ ਹਾਂ ਦਰਸ਼ਨ। ਸੋ ਜੀ ਪਿੰਡ ਗਾੜਾ ਪਛਾੜੇ ਦਾ, ਪਿੰਡ ਜੀਓਬਾਲੇ ਔਰ ਗਾੜੇ ਪਛਾੜੇ ਤੋਂ ਆਰੰਭ ਹੋਇਆ ਨਗਰ ਕੀਰਤਨ ਇਸ ਦਾ ਜੀਓਬਾਲੇ ਅੱਡੇ 'ਚ ਪਹੁੰਚ ਚੁੱਕਾ। ਸੋ ਆਪਾਂ ਕਰ ਸਕਦੇ ਹਾਂ ਦਰਸ਼ਨ, ਸੰਗਤਾਂ ਦਾ ਪਿਆਰ, ਸੰਗਤਾਂ ਦਾ ਮੋਹ।
ਕੋਈ ਨਾ ਤੇਰਾ ਸਾਨੀਆਂ ਜੀ ਪੁੱਤਰਾਂ ਦੇ ਨਾਨੀਆਂ।
ਓ ਛੋਟੇ ਲਾਲ ਦੋਵੇਂ,
ਛੋਟੇ ਲਾਲ ਦੋਵੇਂ ਧਰਮ ਨਿਭਾ ਗਏ।
ਆਪਾਂ ਹੱਸ ਹੱਸ, ਆਪਾਂ ਹੱਸ ਹੱਸ ਨੀਹਾਂ 'ਚ ਚਿਣਾ ਗਏ।
ਆਪਾਂ ਹੱਸ ਹੱਸ ਕੰਧਾਂ 'ਚ ਚਿਣਾ ਗਏ।
ਉਮਰ ਨਿਆਣੀਆਂ, ਉਮਰ ਨਿਆਣੀਆਂ
ਦਾ ਤੇਰਾ
ਦਿੱਤੀ।
ਦੁਖੀ ਦੇਸ਼ ਲਈ ਆਬਰੂ ਬਚਾ ਦਿੱਤੀ।
ਪੰਥ ਦੇ ਬਾਨੀਆਂ ਜੀ, ਪੰਥ ਦੇ ਬਾਨੀਆਂ।
ਦਾਤੀਆਂ ਜੀ ਪੁੱਤਰਾਂ ਦੇ ਦਾਨੀਆਂ, ਜੀ ਪੁੱਤਰਾਂ ਦੇ ਦਾਨੀਆਂ।
ਅਵਤਾਰ ਦਿਹਾੜਾ, ਉਹਨਾਂ ਦਾ ਪ੍ਰਕਾਸ਼ ਪੁਰਬ, ਉਹਨਾਂ ਦਾ ਆਗਮਨ ਪੁਰਬ, ਜੀਓ ਬਾਲੇ ਦੀ ਸੰਗਤ ਅਤੇ ਬਹੁਤ ਹੀ ਸਤਿਕਾਰਯੋਗ ਮਹਾਂਪੁਰਖ ਬਾਬਾ ਗੁਰਪਿੰਦਰ ਸਿੰਘ ਜੀ ਸਤਰਾਣੀ ਸਾਹਿਬ ਵਾਲੇ, ਬਾਬਾ ਇੰਦਰਵੀਰ ਸਿੰਘ ਜੀ ਸਤਰਾਣੀ ਸਾਹਿਬ ਵਾਲੇ, ਉਹਨਾਂ ਦਾ ਤੁਸੀਂ ਸਹਿਯੋਗ ਦਿੰਦੇ ਹੋ ਔਰ ਤੁਹਾਡੇ ਸਹਿਯੋਗ ਨਾਲ ਉਹ ਗੁਰਪੁਰਬ ਮਨਾ ਰਹੇ।
ਆ ਬਾਬਾ ਜੀ।
ਮੈਂ ਬੇਨਤੀ ਕਰੂੰਗਾ ਸੰਗਤਾਂ ਨੂੰ ਕਿ ਜਿਹੜੀਆਂ ਸੰਗਤਾਂ ਕੋਲ ਸਮਾਂ ਹੈ, ਉਹ ਬੈਠ ਜਾਓ, ਬੈਠ ਕੇ ਆਪਣਾ ਇਤਿਹਾਸ ਸਰਵਣ ਕਰੋ। ਸੋ ਜਿੰਨਾ ਕੁ ਸਮਾਂ ਸਾਨੂੰ ਹੁਕਮ ਹੋਇਆ ਹੈ, ਪਰ ਸਵਰਗੀ ਕਾਲਾ ਸਿੰਘ ਜੀ ਡਰਾਈਵਰ, ਉਹਨਾਂ ਦੇ ਨਾਂ ਤੋਂ ਉਹਨਾਂ ਦੇ ਪਰਿਵਾਰ ਵੱਲੋਂ ਮਾਇਆ ਅਰਦਾਸ।
ਸੋ ਜੀ ਆਪਾਂ ਵੇਖ ਰਹੇ ਸੰਗਤਾਂ ਦਾ ਇਕੱਠ ਕਿਸ ਤਰ੍ਹਾਂ ਜਿਹੜਾ
ਸਰਵਣ ਸਿੰਘ ਜੀ ਡਾਕਟਰ ਸਾਹਿਬ, ਜਿਨ੍ਹਾਂ ਦੀ ਆ ਪਿੱਛੇ ਦੁਕਾਨ ਹੈ, ਉਹਨਾਂ ਵੱਲੋਂ ਵੀ ਜਥੇ ਨੂੰ ਬਹੁਤ ਸਾਰਾ ਪਿਆਰ ਭੇਜਿਆ ਗਿਆ।
ਅੱਡੇ ਤੇ ਜਿਹੜਾ ਸੰਗਤਾਂ ਵਾ ਗੁਰੂ ਨਾਲ ਪਿਆਰ ਕਰਦੀਆਂ ਸਾਰੀਆਂ ਪਹੁੰਚ ਚੁੱਕੀਆਂ ਵਾ। ਸੋ ਪਾਲਕੀ ਦੇ ਨਾਲ ਨਾਲ ਜਿਹੜੇ ਆ
ਮੇਰੇ ਰਿਸ਼ਤੇਦਾਰ ਕਵਲਜੀਤ ਸਿੰਘ ਜੀ ਸੰਧੂ ਸਾਹਿਬ, ਸਾਡੇ ਜੀਜਾ ਜੀ, ਉਹਨਾਂ ਵੱਲੋਂ ਵੀ ਜਥੇ ਨੂੰ 100 ਰੁਪਇਆ ਇਨਾਮ ਭੇਜਿਆ ਗਿਆ।
ਇਹ ਸਾਰੀ ਸੰਗਤ ਤੁਰਦੀ ਆ ਔਰ ਪਿੰਡ ਦੀਆਂ ਗਲੀਆਂ ਦੇ ਜੀਵਾ ਬਾਣੇ ਪਿੰਡ ਦੀਆਂ ਗਲੀਆਂ ਦੇ ਵਿੱਚ ਦੀ ਹੁੰਦੀ ਹੋਈ
ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ।
ਇਹ ਜਾ ਕੇ ਆਪਣੇ ਅੱਡੇ ਤੇ ਪਹੁੰਚਦੀ ਆ।
ਬਾਬਾ ਸਤਨਾਮ ਸਿੰਘ ਜੀ ਝਾਮਕੇ ਵਾਲੇ, ਉਹਨਾਂ ਵੱਲੋਂ ਵੀ ਜਥੇ ਨੂੰ ਬਹੁਤ ਸਾਰਾ ਪਿਆਰ ਭੇਜਿਆ ਗਿਆ।
ਅੱਡੇ ਤੋਂ ਬਾਅਦ ਇਹ ਝਾਮਕੇ ਜਾ ਕੇ ਇਹਨਾਂ ਦੀ ਸਮਾਪਤੀ ਹੁੰਦੀ ਆ।
ਸੱਚੇ ਪਾਤਸ਼ਾਹ ਚੜ੍ਹਦੀ ਕਲਾ।
ਸੋ ਇਸ ਤਾਂ ਆਪਾਂ ਵੇਖ ਸਕਦੇ ਹਾਂ ਜਿਹੜੇ ਕਵੀਸ਼ਰ ਹੱਥ ਸਜਾ ਰਹੇ ਨੇ ਔਰ ਸੰਗਤਾਂ ਨੂੰ ਨਿਹਾਲ ਕਰ ਰਹੇ ਨੇ।
ਨੰਬਰਦਾਰ ਸਤਨਾਮ ਸਿੰਘ ਜੀ ਝਾਮਕੇ ਵਾਲੇ, ਉਹਨਾਂ ਵੱਲੋਂ ਵੀ ਬਹੁਤ ਸਾਰਾ ਪਿਆਰ ਭੇਜਿਆ ਗਿਆ। ਆਤਮਾ ਸਿੰਘ ਜੀ, ਉਹਨਾਂ ਵੱਲੋਂ ਮਾਇਆ ਅਰਦਾਸ ਹੈ।
ਸੋ ਇਹ part 2 ਤੁਸੀਂ ਦੇਖ ਰਹੇ ਹੋ।
ਸਰਵਣ ਸਿੰਘ ਜੀ, ਉਹਨਾਂ ਵੱਲੋਂ ਮਾਇਆ ਅਰਦਾਸ ਹੈ।
part 2 ਦੇ ਵਿੱਚ ਜਿਹੜਾ ਇਹ ਤੁਹਾਨੂੰ ਸੰਗਤਾਂ ਦੇ ਦਰਸ਼ਨ ਕਰਾਏ ਔਰ ਪਾਲਕੀ ਸਾਹਿਬ ਦੇ ਦਰਸ਼ਨ ਕਰਾ ਰਹੇ ਹਾਂ।
ਸਵਰਗਵਾਸੀ ਬਲਵਿੰਦਰ ਸਿੰਘ ਜੀ, ਉਹਨਾਂ ਦੇ ਨੇਕ ਸੁਪੁੱਤਰ ਪੰਜਾਬੀ ਗਾਇਕ ਗੁਰਮੀਤ ਪੰਜਾਬੀ, ਉਹਨਾਂ ਵੱਲੋਂ ਆਪਣੇ ਪਿਤਾ ਜੀ ਸਵਰਗਵਾਸੀ ਬਲਵਿੰਦਰ ਸਿੰਘ ਦੇ ਨਾਂ ਤੋਂ ਮਾਇਆ ਅਰਦਾਸ ਹੈ।
ਸੋ ਜਿਹੜੇ ਕਵੀਸ਼ਰੀ ਸਿੰਘ ਆ ਉਹ ਹੱਥ ਸਜਾ ਰਹੇ ਨੇ ਔਰ ਸੰਗਤਾਂ ਨੂੰ ਨਿਹਾਲ ਕਰ ਰਹੇ ਨੇ। ਹੋਰ
ਬਾਬਾ ਸ਼ੇਰ ਸਿੰਘ ਜੀ, ਜਿਹੜੇ ਹਰ ਪੜਾਅ ਤੇ ਮਾਇਆ ਅਰਦਾਸ ਕਰਾ ਰਹੇ, ਉਹਨਾਂ ਨੇ ਇਸ ਪੜਾਅ ਤੇ ਵੀ 100 ਰੁਪਇਆ।
ਚੱਲਦੀ ਚੱਲਦੀ ਵੀਡੀਓ ਜਿਹੜਾ ਸ਼ੇਅਰ ਕਰ ਦਿਆ ਕਰੋ ਔਰ ਲਾਈਕ ਔਰ ਕਮੈਂਟ ਕਰਿਓ।